ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਝੋਨੇ ਦੇ ਨਦੀਨ ਨਾਸ਼ਕਾਂ ਦੇ ਬਾਰੇ ਗੱਲਬਾਤ ਕਰਾਂਗੇ। ਝੋਨੇ ਵਿੱਚ ਕਿਹੜੇ ਕਿਹੜੇ ਨਦੀਨ ਨਾਸ਼ਕ ਆਪਾਂ ਵਰਤਣੇ ਨੇ, ਕਿੰਨੀ ਉਹਨਾਂ ਦੀ ਡੋਜ਼ ਆ, ਕਿਸ ਵੇਲੇ ਵਰਤਣੇ ਨੇ, ਕਿਉਂਕਿ ਝੋਨੇ ਦੇ ਵਿੱਚ ਕੁਝ ਨਦੀਨ ਨਾਸ਼ਕ ਇਹੋ ਜਿਹੇ ਨੇ ਜਿਹੜੇ ਆਪਾਂ ਝੋਨਾ ਲਾਉਣ ਤੋਂ ਬਾਅਦ 2-3 ਦਿਨ ਦੇ ਅੰਦਰ ਅੰਦਰ ਹੀ ਵਰਤਣੇ ਹੁੰਦੇ ਆ। ਕੁਝ ਨਦੀਨ ਨਾਸ਼ਕ ਇਹੋ ਜਿਹੇ ਵੀ ਆਪਣੇ ਕੋਲੇ ਹੈਗੇ ਜਿਹੜੇ ਆਪਾਂ 20-25 ਦਿਨ ਬਾਅਦ ਤੱਕ ਵਰਤ ਸਕਦੇ ਹਾਂ, ਜਦੋਂ ਨਦੀਨ ਉੱਗ ਆਉਂਦੇ ਨੇ, ਕਿਉਂਕਿ ਕਈ ਵਾਰੀ ਨਦੀਨ ਨਾਸ਼ਕ ਵਰਤਣ ਤੋਂ ਬਾਅਦ ਵੀ ਨਦੀਨ ਉੱਗ ਆਉਂਦਾ ਤੇ ਫਿਰ ਆਪਣੇ ਕੋਲੇ ਇਸ ਤਰ੍ਹਾਂ ਦੇ ਨਦੀਨ ਨਾਸ਼ਕ ਹੈਗੇ ਨੇ ਜਿਨ੍ਹਾਂ ਨੂੰ ਆਪਾਂ ਨਦੀਨ ਉੱਗਣ ਤੋਂ ਬਾਅਦ ਵੀ ਵਰਤ ਸਕਦੇ ਹਾਂ। ਤੇ ਉਹਨਾਂ ਦੇ ਬਾਰੇ ਆਪਾਂ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਜਿਹੜੇ ਝੋਨਾ ਲਾਉਣ ਤੋਂ 2-3 ਦਿਨ ਦੇ ਅੰਦਰ ਅੰਦਰ ਨਦੀਨ ਨਾਸ਼ਕ ਆਪਾਂ ਵਰਤਣੇ ਨੇ, ਕਿੰਨੀ ਉਹਨਾਂ ਦੀ ਡੋਜ਼ ਹੋਊਗੀ, ਉਹਦੇ ਬਾਰੇ ਆਪਾਂ ਵੀਡੀਓ 'ਚ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਬੇਨਤੀ ਆ ਵੀ ਜਿਹੜੇ ਸੱਜਣ ਪਹਿਲੀ ਵਾਰ ਚੈਨਲ ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਝੋਨਾ ਲਾਉਣ ਤੋਂ ਬਾਅਦ ਜਿਹੜੇ 2-3 ਦਿਨ ਦੇ ਅੰਦਰ ਅੰਦਰ ਆਪਾਂ ਨਦੀਨ ਨਾਸ਼ਕ ਵਰਤਣੇ ਨੇ, ਤੇ ਕਾਫੀ ਸਾਰੇ ਨਦੀਨ ਨਾਸ਼ਕ ਹੁਣ ਹੈਗੇ। ਪਹਿਲਾਂ ਅੱਜ ਤੋਂ 10-12 ਸਾਲ ਪਹਿਲਾਂ ਦੋ ਤਿੰਨ ਕੁ ਦਿਨ ਨਦੀਨ ਨਾਸ਼ਕ ਸੀਗੇ, ਹੁਣ ਆਪਣੇ ਕੋਲੇ ਕਾਫੀ ਸਾਰੇ ਨਦੀਨ ਨਾਸ਼ਕ ਨੇ। ਇੱਕ ਗੱਲ ਧਿਆਨ ਰੱਖਣੀ ਆ ਵੀ ਆਪਾਂ ਇੱਕੋ ਹੀ ਟੈਕਨੀਕਲ ਵਾਰ-ਵਾਰ ਨਾ ਵਰਤੋ, ਹਰ ਵਾਰ ਆਪਾਂ ਨਵਾਂ ਵਰਤਣ ਦੀ ਕੋਸ਼ਿਸ਼ ਕਰੋ। ਵੱਧ ਤੋਂ ਵੱਧ ਉਹਨੂੰ ਰਿਪੀਟ ਕਰ ਸਕਦੇ ਹਾਂ, ਪਰ ਲਗਾਤਾਰ ਇੱਕੋ ਹੀ ਨਦੀਨ ਨਾਸ਼ਕ ਨਾ ਵਰਤੋ। ਜੇ ਇੱਕ ਵਾਰ ਆਪਾਂ ਫਾਸਟ ਮਿਕਸ ਵਰਤ ਰਹੇ ਹਾਂ ਤਾਂ ਅਗਲੀ ਵਾਰ ਰਿਫਟ ਵਾਲਾ ਟੈਕਨੀਕਲ ਵਰਤ ਲਓ। ਇਸੇ ਤਰ੍ਹਾਂ ਜੇ ਐਤਕੀ ਰਿਫਟ ਵਰਤੀ ਆ ਤਾਂ ਫਾਸਟ ਮਿਕਸ ਵਾਲਾ ਵਰਤ ਲਓ। ਬਦਲ ਬਦਲ ਕੇ ਟੈਕਨੀਕਲ ਵਰਤਣੇ ਚਾਹੀਦੇ ਨੇ ਤਾਂ ਕਿ ਨਦੀਨ ਚੰਗੀ ਤਰ੍ਹਾਂ ਕਾਬੂ ਆਉਂਦੇ ਰਹਿਣ, ਨਹੀਂ ਤਾਂ ਫਿਰ ਨਦੀਨਾਂ ਦੇ ਅੰਦਰ ਵੀ ਰਸਿਸਟੈਂਸ ਆ ਜਾਂਦੀ ਆ ਉਹ ਨਦੀਨ ਨਾਸ਼ਕ ਦੇ ਪ੍ਰਤੀ, ਉਹਦੇ ਨਾਲ ਫਿਰ ਉਹ ਮਰਦੇ ਨਹੀਂ ਹੈਗੇ। ਸੋ ਹੁਣ ਆਪਾਂ ਦੇਖਦੇ ਹਾਂ ਵੀ ਕਿਹੜੇ ਕਿਹੜੇ ਨਦੀਨ ਨਾਸ਼ਕ ਹੈਗੇ ਆਪਣੇ ਕੋਲੇ ਜਿਹੜੇ 3-4 ਦਿਨ ਦੇ ਝੋਨਾ ਲਾਉਣ ਤੋਂ 3-4 ਦਿਨ ਦੇ ਬਾਅਦ ਆਪਾਂ ਵਰਤਣੇ ਨੇ। ਫਾਸਟ ਮਿਕਸ ਦਵਾਈ ਆ ਜੀ, 50 EC ਹੈ, ਬੂਟਾ ਕਲੋਰੇ ਦਾ ਟੈਕਨੀਕਲ ਆ। ਇਹਦੀ ਡੋਜ਼ ਦੀ ਆਪਾਂ ਗੱਲ ਕਰੀਏ, 1200 ml dose ਇਹ ਆਪਾਂ ਇੱਕ ਕਿੱਲੇ ਦੇ ਵਿੱਚ ਪਾਉਣੀ ਆ ਤੇ ਰੇਤੇ ਦੇ ਵਿੱਚ ਰਲਾ ਕੇ ਇਹਦਾ ਛਿੱਟਾ ਮਾਰ ਸਕਦੇ ਹਾਂ ਆਪਾਂ, ਜਾਂ ਕਈ ਕਿਸਾਨ ਸੁਪਰ ਸੌਰੀ ਆਪਣੇ ਪੋਟਾਸ ਖਾਦ ਪਾਉਂਦੇ ਨੇ ਜਾਂ ਯੂਰੀਆ ਖਾਦ ਵਗੈਰਾ ਉਹਨਾਂ ਨੇ ਪਾਉਣੀ ਆ, ਉਹਦੇ ਵਿੱਚ ਵੀ ਰਲਾ ਕੇ ਇਹਦਾ ਛਿੱਟਾ ਮਾਰਿਆ ਜਾ ਸਕਦਾ। ਕਾਫੀ ਜ਼ਿਮੀਂਦਾਰ ਬੋਤਲ ਦੇ ਵਿੱਚ ਪਾਣੀ 'ਚ ਰਲਾ ਕੇ ਉਹਦਾ ਛਿੱਟਾ ਮਾਰ ਦਿੰਦੇ ਨੇ, ਪਰ ਸਾਰਿਆਂ ਨਾਲੋਂ ਵਧੀਆ ਤਰੀਕਾ ਜਿਹੜਾ, ਜਾਂ ਤਾਂ ਤੁਸੀਂ ਰੇਤੇ ਦੇ ਵਿੱਚ ਰਲਾ ਕੇ ਛਿੱਟਾ ਮਾਰੋ ਤਾਂ ਕਿ ਇੱਕ ਸਾਰ ਛਿੱਟਾ ਆ ਜਾਵੇ, ਨਹੀਂ ਪੋਟਾਸ ਖਾਦ ਵਗੈਰਾ ਆਪਾਂ ਵਰਤਦੇ ਹਾਂ, ਜ਼ਿਆਦਾਤਰ ਜ਼ਿਮੀਂਦਾਰ ਝੋਨਾ ਲਾਉਣ ਤੋਂ ਬਾਅਦ 2-3 ਦਿਨ ਬਾਅਦ ਤੱਕ ਇਹ ਦਵਾਈ ਪੋਟਾਸ ਵਗੈਰਾ ਪਾਉਂਦੇ ਨੇ, ਉਹਦੇ ਨਾਲ ਹੀ ਤੁਸੀਂ ਰਲਾ ਕੇ ਇਹਦਾ ਛਿੱਟਾ ਮਾਰ ਸਕਦੇ ਹੋ। ਬਹੁਤ ਵਧੀਆ ਤਰੀਕੇ ਨਾਲ ਛਿੱਟਾ ਮਾਰਿਆ ਜਾਊਗਾ, ਦੋ ਹੀ ਕੰਮ ਹੋ ਜਾਣਗੇ, ਨਾਲੇ ਤੁਹਾਡਾ ਜਿਹੜਾ ਪੋਟਾਸ ਖਾਦ ਪੈ ਜੂਗੀ, ਨਾਲੇ ਇਹਦਾ ਝੋਨੇ ਆਪਣਾ ਨਦੀਨ ਨਾਸ਼ਕ ਵਾਲਾ ਕੰਮ ਮੁੱਕ ਜਾਂਦਾ।
ਤੇ ਅੱਗੇ ਨੇਲੋਫੋਸ ਦਵਾਈ ਆਉਂਦੀ ਆ। ਇਹ ਦੋ ਤਰ੍ਹਾਂ ਦੀ ਦਵਾਈ ਆਉਂਦੀ ਆ, ਇੱਕ 18 EC ਆਉਂਦੀ ਆ, ਇੱਕ 30 EC ਆਉਂਦੀ ਆ। ਅਨੇਲੋ ਗਾਰਡ ਦੇ ਨਾਂ ਨਾਲ ਮਾਰਕੀਟ ਦੇ ਵਿੱਚ ਮਿਲਦੀ ਆ ਜਾਂ ਐਰੋਜਨ ਦੇ ਨਾਂ ਨਾਲ ਮਿਲਦੀ ਆ। ਜਿਹੜੀ 18 EC ਵਾਲੀ ਆ, ਉਹਦੀ ਜਿਹੜੀ ਡੋਜ਼ ਆ ਉਹ 850 ml, 850 ml ਵਰਤਣੀ ਆਪਾਂ ਇੱਕ ਕਿੱਲੇ 'ਚ। ਜੇ ਆਪਾਂ 30 ml ਵਾਲੀ ਵਰਤ ਰਹੇ ਆ ਤਾਂ ਫਿਰ 500 ml। ਇਹਨਾਂ ਚੋਂ ਜਿਹੜੀ ਮਰਜ਼ੀ ਤੁਸੀਂ ਵਰਤ ਸਕਦੇ ਹੋ। ਅੱਗੇ ਸਟੰਪ ਦਵਾਈ ਹੈ, ਤਕਰੀਬਨ ਸਾਰੇ ਜ਼ਿਮੀਂਦਾਰ ਜਾਣਦੇ ਨੇ, 30 EC ਪੈਂਡੀਮੈਥਾਲੀਨ ਦਵਾਈ ਆ, ਇਹ ਵੀ ਆਪਾਂ ਵਰਤ ਸਕਦੇ ਹਾਂ। ਇਹਦੀ ਜਿਹੜੀ ਡੋਜ਼ ਆ ਇੱਕ ਕਿੱਲੇ ਦੀ 1000 ਤੋਂ ਲੈ ਕੇ 1200 ml ਤੱਕ ਆਪਾਂ 1.25 ਲੀਟਰ ਤੱਕ ਵਰਤ ਸਕਦੇ ਹਾਂ। ਤੇ ਇਹ ਵੀ ਆਪਾਂ ਮਿੱਟੀ ਦੇ ਵਿੱਚ ਰਲਾ ਕੇ ਇਹਦਾ ਛਿੱਟਾ ਮਾਰ ਸਕਦੇ ਹਾਂ। ਰਿਫਟ 50 EC ਪ੍ਰਟੀਲਾ ਕਲੋਰ ਟੈਕਨੀਕਲ ਆ ਇਹਦਾ, 600 ml ਇਹਦੀ ਡੋਜ਼ ਆ, ਇਹ ਵੀ ਆਪਾਂ ਵਰਤ ਸਕਦੇ ਹਾਂ। ਜਾਂ ਫਿਰ ਇੱਕ ਰਿਫਟ ਪਲੱਸ ਆਉਂਦੀ ਆ, 37 EW ਆਉਂਦੀ ਆ, ਇਹ ਗਾੜਾ ਜਿਹਾ ਦੁੱਧ ਜਿਹਾ ਆਉਂਦਾ, ਇਹ ਵੀ ਆਪਾਂ ਵਰਤ ਸਕਦੇ ਹਾਂ। ਇਹਦੀ ਡੋਜ਼ 750 ml ਆ। ਇੱਥੇ ਬਦਲ ਬਦਲ ਕੇ ਵਾਲੀ ਆਪਾਂ ਜਿਹੜੀ ਗੱਲ ਪਹਿਲਾਂ ਕੀਤੀ ਸੀ ਵੀ ਜੇ ਰਿਫਟ ਪਹਿਲਾਂ ਇਸ ਵਾਰ ਆਪਾਂ ਰਿਫਟ 50 EC ਵਰਤੀ ਆ ਤਾਂ ਅਗਲੇ ਸਾਲ ਆਪਾਂ ਰਿਫਟ ਪਲੱਸ ਵਰਤ ਸਕਦੇ ਹਾਂ। ਬਦਲ ਬਦਲ ਕੇ ਟੈਕਨੀਕਲ ਵਰਤਣ ਨਾਲ ਕਾਫੀ ਸਾਰਾ ਆਪਾਂ ਨੂੰ ਫਾਇਦਾ ਹੁੰਦਾ, ਜਿਹੜੇ ਨਦੀਨ ਵਧੀਆ ਕਾਬੂ ਆਉਂਦੇ ਨੇ। ਸਾਥੀ ਦਵਾਈ ਦੇ ਨਾਂ ਨਾਲ ਤਕਰੀਬਨ ਕਾਫੀ ਜ਼ਿਮੀਂਦਾਰ ਜਾਣਦੇ ਨੇ, 10 WP ਦਵਾਈ ਆਉਂਦੀ ਆ, ਪਾਈਰਾਈਜ਼ੋ ਸਲਫੋਰਾਨ ਇਥਾਈਲ ਇਹਦਾ ਟੈਕਨੀਕਲ ਨਾਮ ਆ। ਸਾਥੀ ਦੇ ਨਾਂ ਨਾਲ ਮਾਰਕੀਟ ਤੋਂ ਮਿਲਦੀ ਆ, ਜ਼ਿਮੀਂਦਾਰ ਇਹਨੂੰ ਜਾਣਦੇ ਨੇ। ਇਹ ਦਵਾਈ ਵੀ ਆਪਾਂ ਵਰਤ ਸਕਦੇ ਹਾਂ। 60 ਗ੍ਰਾਮ ਦਵਾਈ ਇੱਕ ਕਿੱਲੇ ਦੇ ਵਾਸਤੇ ਇਹਦੀ ਡੋਜ਼ ਆ। ਟੌਪ ਸਟਾਰ 80 WP ਇਹ ਦਵਾਈ ਵੀ ਆਪਾਂ ਵਰਤ ਸਕਦੇ ਹਾਂ। ਇਹਦਾ ਆਕਸਾਡਾਇਰਾਗੋਲ ਜਿਹੜਾ ਇਹਦਾ ਟੈਕਨੀਕਲ ਨਾਮ ਹੈ, 50 45 ਗ੍ਰਾਮ ਦੀ ਇਹਦੀ ਡੋਜ਼ ਆ। ਇਹ ਦਵਾਈ ਵੀ ਆਪਾਂ ਵਰਤ ਸਕਦੇ ਹਾਂ। ਇਹਦੇ ਨਾਲ ਵੀ ਨਦੀਨ ਜਿਹੜੇ ਬਹੁਤ ਵਧੀਆ ਕਾਬੂ ਹੋਣਗੇ। ਨਵੀਆਂ ਦਵਾਈਆਂ ਇਹ ਬਹੁਤ ਇਫੈਕਟਿਵ ਦਵਾਈਆਂ ਨੇ, ਵਰਤ ਸਕਦੇ ਹਾਂ ਆਪਾਂ ਇਹਨਾਂ ਨੂੰ ਵੀ। ਤੇ ਅੱਗੇ ਨਦੀਨ ਉੱਗਣ ਤੋਂ ਬਾਅਦ ਕਈ ਵਾਰ ਕੀ ਹੁੰਦਾ ਨਾ, ਨਦੀਨ ਆਪਾਂ ਨਦੀਨ ਨਾਸ਼ਕ ਵਰਤੇ ਨੇ, 10-12 ਦਿਨ ਬਾਅਦ ਆਪਾਂ ਨੂੰ ਨਦੀਨ ਦਿਖਣ ਲੱਗ ਜਾਂਦੇ ਨੇ, ਛੋਟੇ ਛੋਟੇ ਨਦੀਨ ਆਪਾਂ ਨੂੰ ਦਿਖਣ ਲੱਗ ਜਾਂਦੇ ਨੇ। ਫਿਰ ਆਪਣੇ ਕੋਲ ਇੱਕ ਦਵਾਈ ਹੈਗੀ ਹੈ ਜਿਹੜੀ ਆਪਾਂ 10-12 ਦਿਨ ਬਾਅਦ ਵਰਤ ਸਕਦੇ ਹਾਂ। ਗ੍ਰੈਨੇਟ 40 ml ਦਵਾਈ ਦੀ ਡੋਜ਼ ਹੈ ਇਹਦੀ, ਗ੍ਰੈਨੇਟ ਦਵਾਈ ਹੈ, 150 ਲੀਟਰ ਦੇ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰਨੀ ਹੈ। ਕਈ ਵਾਰੀ ਕਿਉਂ ਹੁੰਦਾ ਨਾ, ਆਪਾਂ ਨਦੀਨ ਨਾਸ਼ਕ ਵਰਤੇ ਨੇ, ਪਾਣੀ ਘੱਟ ਗਿਆ ਕਿਸੇ ਕਾਰਨ, ਸਹੀ ਸਮੇਂ ਤੇ ਆਪਾਂ ਤੋਂ ਪਾਣੀ ਦੀ ਘਾਟ ਰਹਿ ਗਈ ਜਾਂ ਨਦੀਨ ਨਾਸ਼ਕ ਪੂਰਾ ਨਹੀਂ ਵਰਤ ਸਕੇ, ਜਾਂ ਕਈ ਨਦੀਨ ਇਹੋ ਜਿਹੇ ਨੇ ਜਿਹੜੇ ਨਦੀਨ ਨਾਸ਼ਕ ਵਰਤਣ ਦੇ ਬਾਵਜੂਦ ਵੀ ਨਿਕਲੇ ਆਉਂਦੇ ਨੇ, ਕਿਉਂਕਿ ਪੁਰਾਣੇ ਨਦੀਨ ਨਾਸ਼ਕ ਆਪਾਂ ਵਰਤ ਲਈਏ ਤੇ ਨਵੇਂ ਨਵੇਂ ਨਦੀਨ ਆ ਜਾਂਦੇ ਨੇ, ਤੇ ਉਹਨਾਂ ਨੂੰ ਆਪਾਂ 10-12 ਦਿਨ ਬਾਅਦ ਆਪਾਂ ਨੂੰ ਦੇਖਣ ਲੱਗ ਜਾਂਦਾ, ਥੋੜ੍ਹਾ ਜਿਹਾ ਪਾਣੀ ਘਟਾ ਕੇ ਨਾ ਗ੍ਰੈਨੇਟ ਦਵਾਈ ਆ ਜਿਹੜੀ, ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ, ਇਹਦੇ ਨਾਲ ਵੀ ਉਹ ਜਿਹੜਾ ਕਾਬੂ ਆ ਜੂ। ਬਾਕੀ ਜਿਹੜੇ 20-25 ਦਿਨ ਬਾਅਦ ਆਪਾਂ ਪਹਿਲਾਂ ਗੱਲ ਕੀਤੀ ਵੀ 20-25 ਦਿਨ ਬਾਅਦ ਜਿਹੜੇ ਨਦੀਨ ਉੱਗੇ ਆਉਂਦੇ ਨੇ, ਨਦੀਨ ਦੋ ਦੋ ਪੱਤਿਆਂ ਦੇ ਹੋ ਗਏ, ਉਸ ਵੇਲੇ ਕਾਫੀ ਸਾਰੀਆਂ ਦਵਾਈਆਂ ਆਪਣੇ ਕੋਲ ਹੈਗੀਆਂ, ਉਹਨਾਂ ਦੇ ਬਾਰੇ ਆਪਾਂ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ। ਇਸ ਵੀਡੀਓ 'ਤੇ ਜੇ ਆਪਾਂ ਗੱਲ ਕਰਦੇ ਤਾਂ ਵੀਡੀਓ ਲੰਮੀ ਹੋ ਜਾਊਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।